ਜੀ ਫਰੌਤੀਆਂ ਮੰਗਦੇ ਆ, ਪੀ ਕੇ ਸਮੈਕਾਂ ਛੱਡਤੀਆਂ, ਹੁਣ ਚੋਲੇ ਪਾ ਕੇ ਬਹਿ ਗਏ ਆ। ਇਹ ਨਿਹੰਗ ਸਿੰਘ ਅਸਲੀ ਥੋੜੀ ਸੀ, ਇਹ ਨਕਲੀ ਬਣੇ ਆ। ਤੂੰ ਬਾਹਰ ਆ ਜਾ, ਉਹ ਕਰ ਲਾ, ਬਾਹਰ ਲੈ ਖਿੱਚ ਕੇ, ਖਿੱਚ ਧੋਈ ਚ ਬਾਹਰ ਲੈ ਕੇ ਆਏ ਤੇ ਬਾਹਰ ਆ ਕੇ ਉਹਨਾਂ ਆਪਣੀਆਂ ਕਿਰਪਾਨਾਂ ਕੱਢ ਲੀਆਂ। ਐਂ ਸ਼ਸਤਰ ਆ, ਇੱਕ ਜਾਣੇ ਨੂੰ ਆਵਾਜ਼ ਦੇਈ ਜਾਣਾ, ਇਹ ਗੱਡੀ ਚੋਂ ਪਿਸਤੌਲ ਕੱਢ, ਪਿਸਤੌਲਾਂ ਕੱਢ, ਹਥਿਆਰ ਕੱਢ। ਇਹਨਾਂ ਸਾਰਿਆਂ ਨੂੰ ਠੋਕ ਜਾਣਾ, ਸਾਰਿਆਂ ਨੂੰ ਠੋਕ ਜਾਣਾ, ਇਹ ਗੱਲ ਹੀ।
ਉਹ ਸਿੱਧਾ ਹੀ ਅੰਦਰ ਆ ਕੇ, ਨੀਚੇ ਸਾਡਾ ਡਰਾਇੰਗ ਰੂਮ ਹੈ, ਨੀਚੇ ਆ ਕੇ ਉਹ ਬੈਠ ਗਏ ਨੇ। ਇਹਨਾਂ ਨਾਲ ਵੀ ਬੋਲਣ ਲੱਗ ਪਏ ਕਿ ਜੋ ਕੁਝ ਹੈਗਾ ਵਾ ਤੇ ਤੁਸੀਂ ਸਾਰਾ ਕੁਝ ਕੱਢ ਦਿਓ ਜੋ ਵੀ ਤੁਹਾਡੇ ਘਰੋਂ, ਨਹੀਂ ਤਾਂ ਅਸੀਂ ਤੁਹਾਡੇ ਘਰ ਦਾ ਬੁਰਾ ਹਾਲ ਕਰਕੇ ਜਾਵਾਂਗੇ, ਤੋੜ ਭੰਨ ਕਰਕੇ ਜਾਵਾਂਗੇ। ਅੱਗੋਂ ਤਲਵਾਰਾਂ ਦਿਖਾਉਣ ਲੱਗ ਪਏ। ਚੌਂਕ ਦੇ ਵਿੱਚ ਉਹਨਾਂ ਨੇ ਜਾ ਕੇ ਕਿਰਪਾਨਾਂ ਕੱਢੀਆਂ ਵਾ, ਫਿਰ ਉਹਨਾਂ ਨੇ ਮੇਰੇ ਪਾਪਾ ਦਾ ਇੱਥੋਂ ਹੱਥ ਵੱਢਤਾ ਵਾ। ਉਹ ਬਲੱਡ ਇੰਨਾ ਕੁ ਜ਼ਿਆਦਾ ਨਿਕਲਿਆ ਕਿ ਤੁਸੀਂ ਉੱਥੇ ਜਾ ਕੇ ਵੇਖ ਸਕਦੇ ਹੋ ਕਿ ਉਹ ਸੜਕ ਕਿੱਦਾਂ ਹੋਈ ਪਈ ਆ ਹਸਪੀਟਲ ਲਿਜਾਂਦਿਆਂ ਲਿਜਾਂਦਿਆਂ।
ਇਸ ਵੇਲੇ ਪੱਟੀ ਦੇ ਗਾਂਧੀ ਸਾਹਿਬ ਚੌਂਕ ਵਿਖੇ ਪਰਿਵਾਰ ਵੱਲੋਂ ਧਰਨਾ ਲਾਇਆ ਗਿਆ, ਜਿਸ ਪਰਿਵਾਰ ਤੇ ਨਿਹੰਗ ਸਿੰਘ ਬਾਣੇ ਚ ਆਏ ਵਿਅਕਤੀ ਵੱਲੋਂ ਹਮਲਾ ਕੀਤਾ ਗਿਆ। ਅੱਜ ਤੋਂ ਬਾਅਦ ਦੁਪਹਿਰ ਜੋ ਘਟਨਾ ਹੋਈ ਹੈ, ਉਸ ਤੋਂ ਬਾਅਦ ਪੂਰਾ ਇਲਾਕਾ ਹੀ ਇਸ ਵੇਲੇ ਸਹਿਮਿਆ ਹੋਇਆ ਹੈ ਔਰ ਦੇਖ ਸਕਦੇ ਹਾਂ ਕਿ ਪਰਿਵਾਰਕ ਮੈਂਬਰਾਂ ਨੇ ਇਸ ਵੇਲੇ ਗਾਂਧੀ ਸਾਹਿਬ ਚੌਂਕ ਵਿਖੇ ਧਰਨਾ ਲਾਇਆ ਹੋਇਆ ਹੈ। ਪੁਲਿਸ ਦੇ ਨਾਲ ਲਗਾਤਾਰ ਤਾਲਮੇਲ ਤੇ ਬਣਿਆ ਹੋਇਆ, ਪਰ ਜੋ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ, ਉਹ ਗੱਲਬਾਤ ਕਰ ਲੈਂਦੇ ਆ ਔਰ ਪੂਰਾ ਮਾਮਲਾ ਕੀ ਹੋਇਆ ਉਹ ਵੀ ਜਾਣ ਲੈਂਦੇ ਆ। ਤੁਹਾਡਾ ਨਾਮ ਕੀ ਹੈ ਔਰ ਕੀ ਕਰਦੇ ਹੋ?
ਅਮਨਪੁਰੀ, ਮੇਰੀ ਮੋਬਾਈਲ ਦੁਕਾਨ ਹੈ, ਦੁਕਾਨਦਾਰ ਹਾਂ ਮੈਂ।
ਸੋ ਕਹਿੰਦੇ ਪੈਸੇ ਦੇ ਲੈਣ ਦੇਣ ਕਰਕੇ ਕੋਈ ਗੱਲਬਾਤ?
ਪੈਸੇ ਭਾਜੀ ਫਰੌਤੀਆਂ ਮੰਗਦੇ ਆ, ਪੀ ਕੇ ਸਮੈਕਾਂ ਛੱਡਤੀਆਂ, ਹੁਣ ਚੋਲੇ ਪਾ ਕੇ ਬਹਿ ਗਏ ਆ। ਇਹ ਨਿਹੰਗ ਸਿੰਘ ਅਸਲੀ ਥੋੜੀ ਸੀ, ਇਹ ਨਕਲੀ ਬਣੇ ਆ, ਕਮਿਸ਼ਨ ਏਜੰਟ ਬਣੇ ਆ। ਰੁਪਈਏ ਮੰਗਦੇ, ਰੁਪਈਆ ਲੱਖ ਦਓ ਨਹੀਂ ਤੇ ਮਾਰ ਦੇਣਾ। ਉਹੀ ਕੰਮ ਕੀਤਾ, ਨਹੀਂ ਦਿੱਤੇ ਤੇ ਘਰ ਆ ਕੇ ਮਾਰਤਾ ਬੰਦਾ।
ਤੁਹਾਡੇ ਕਿੰਨੇ ਪੁਰਾਣੇ ਜਾਣਕਾਰ ਨੇ?
ਸਾਡੇ ਜਾਣਕਾਰ ਕਿੱਥੇ ਆ? ਇੱਕ ਵਾਰੀ ਅੱਗੇ ਆਏ, ਉਦੋਂ ਇਹਨਾਂ ਨੂੰ ਹੱਥ ਜੋੜੇ ਕਿ ਭਰਾਵਾ ਸਾਡਾ ਕੋਈ ਨਹੀਂ ਹੈਗਾ, ਸਾਡੇ ਤੋਂ ਨਹੀਂ ਹੈਗੇ, ਜਾਣ ਦਿਓ। ਅੱਜ ਫੇਰ ਆਏ ਆ। ਮੈਂ ਤੇ ਦੁਕਾਨ ਤੇ ਹਾਂ, ਚਾਚਾ ਜੀ ਦਾ ਫੋਨ ਆਇਆ, ਚਾਚਾ ਦਾ 6-7 ਨਿਹੰਗ ਲੈ ਕੇ ਆਇਆ। 7 ਨਿਹੰਗ ਸੀ, ਚੋਲੇ ਪਾਏ ਸੀ। ਚਲੋ ਅੰਦਰ ਬੈਠੇ ਆ, ਸਤਿਕਾਰ ਕੀਤਾ, ਬਹਾਇਆ ਅੰਦਰ ਕਮਰੇ 'ਚ ਬੈਠੇ। ਮੈਂ ਗਿਆ, ਮੈਂ ਗੱਲ ਦੱਸਣ ਮੈਂ, ਬਾਬਾ ਜੀ ਇੱਦਾਂ ਇੱਦਾਂ, ਚਲੋ ਛੱਡੋ ਤੁਸੀਂ, ਅਸੀਂ ਨਹੀਂ ਦੇ ਸਕਦੇ ਪੈਸੇ। ਵੀ ਇੰਨੇ ਨੂੰ ਤੂੰ ਬਾਹਰ ਆ ਜਾ, ਉਹ ਕਰ ਲਾ, ਬਾਹਰ ਲੈ ਖਿੱਚ ਕੇ, ਖਿੱਚ ਧੋਈ ਚ ਬਾਹਰ ਲੈ ਕੇ ਆਏ ਤੇ ਬਾਹਰ ਆ ਕੇ ਉਹਨਾਂ ਆਪਣੀਆਂ ਕਿਰਪਾਨਾਂ ਕੱਢ ਲੀਆਂ। ਐਂ ਸ਼ਸਤਰ ਆ, ਇੱਕ ਜਾਣੇ ਨੂੰ ਆਵਾਜ਼ ਦੇਈ ਜਾਣਾ, ਇਹ ਗੱਡੀ ਚੋਂ ਪਿਸਤੌਲ ਕੱਢ, ਪਿਸਤੌਲਾਂ ਕੱਢ, ਹਥਿਆਰ ਕੱਢ। ਇਹਨਾਂ ਸਾਰਿਆਂ ਨੂੰ ਠੋਕ ਜਾਣਾ, ਸਾਰਿਆਂ ਨੂੰ ਠੋਕ ਜਾਣਾ, ਇਹ ਗੱਲ ਹੀ ਕਰੀ ਗਏ ਆ। ਤੇ ਉਹ ਜਾਂਦੇ ਜਾਂਦੇ ਚਾਚੇ ਦਾ ਗੁੱਟ ਵੱਢ ਕੇ ਉਹ ਵਿਚਾਰਾ ਪੂਰਾ ਹੋ ਗਿਆ। ਮੇਰਾ ਅੰਗੂਠਾ ਲਾਤਾ, ਚਾਚੇ ਦਾ ਮੁੰਡਾ ਵੀ ਐਡਮਿਟ ਆ। ਜਨਾਨੀਆਂ ਤੱਕ, ਜਨਾਨੀਆਂ ਨੂੰ ਮਸਾਂ ਹੀ ਬਚਾਇਆ, ਮਹੱਲੇ ਵਾਲਿਆਂ ਸਾਥ ਦਿੱਤਾ, ਇੱਟਾਂ ਉੱਟਾਂ ਮਾਰੀਆਂ, ਫਿਰ ਭੱਜੇ ਆ।
ਇੱਥੋਂ ਕਿੰਨੀ ਦੂਰੀ ਤੇ ਜਿੱਥੇ ਇਹ ਹਾਦਸਾ ਹੋਇਆ?
ਆਹ ਵੇਖੋ, ਵੱਧ ਤੋਂ ਵੱਧ ਅੱਧਾ ਕਿਲੋਮੀਟਰ ਹੋਣਾ। ਉੱਥੇ ਉਦਾਂ ਹੀ ਬਲੱਡ ਡੁੱਲਾ ਪਿਆ, ਇੱਥੋਂ ਤੱਕ ਕਿ ਜਿਹੜੀ ਨਿਹੰਗ ਸਿੰਘ ਦੀ ਕਿਰਪਾਨ ਸੀ, ਇੰਨੇ ਜ਼ੋਰ ਨਾਲ ਉਹਨੇ ਮਾਰੀ, ਉਹਦੀ ਮੁੱਠ ਅਲੱਗ ਹੋ ਗਈ ਆ। ਕਿਰਪਾਨ ਉੱਥੇ ਹੀ ਪਈ ਆ, ਕੱਲੀ ਮੁੱਠ ਲੈ ਕੇ ਗਿਆ ਅੱਜ।
ਕਿੰਨਾ ਸਮਾਂ ਸੀਗਾ ਜਦੋਂ ਆਏ ਨੇ ਉਹ?
12:10 ਦਾ।
ਵਾਰ ਕਦੋਂ ਕੀਤਾ ਉਹਨਾਂ ਨੇ?
ਉਦੋਂ ਹੀ 12, ਮੈਕਸਿਮਮ 2-3 ਮਿੰਟ ਅੰਦਰ ਬੈਠੇ ਆ, ਇੰਨੇ ਚ ਉਹਨਾਂ ਨੇ ਗਲੋਂ ਫੜ ਲਿਆ ਚਾਚੇ ਨੂੰ, ਗਲੋਂ ਫੜ ਕੇ ਫੜ ਲਓ ਫੜ ਲਓ ਕਰਕੇ ਬਾਹਰ ਲੈ ਗਏ ਆ। ਪੈਸੇ ਦਿਓ, ਪੈਸੇ ਦਿਓ, ਕਰ ਲਓ ਐ, ਅਸੀਂ ਲੈ ਕੇ ਜਾਣਾ, ਅਸੀਂ ਜਿੱਦਾਂ ਮਰਜ਼ੀ ਅੱਜ ਲੈ ਕੇ ਜਾਣੇ ਆ। ਉਹ ਆਂਦਾ।
ਪੁਲਿਸ ਨਾਲ ਕੋਈ ਰਾਬਤਾ ਤੁਹਾਡਾ ਕਾਇਮ ਹੋਇਆ? ਕੀ ਕਹਿੰਦੇ?
ਕੋਈ ਟਾਈਮ ਨਹੀਂ ਹੋਇਆ, ਕੁਛ ਨਹੀਂ। ਹੁਣ ਹੋਇਆ ਪੁਲਿਸ ਨਾਲ ਰਾਬਤਾ, ਉਹਨਾਂ ਨੇ 48 ਘੰਟੇ ਦਾ ਟਾਈਮ ਲਿਆ ਆ ਕਿ ਅਸੀਂ ਤੁਹਾਨੂੰ ਮੁਲਜ਼ਮ ਫੜ ਕੇ ਦੇ ਦਾਂਗੇ, ਨਹੀਂ ਤੇ ਅੱਗੇ ਬੜੀ ਵਾਰੀ ਹੋ ਗਿਆ। ਸਾਡੇ ਜੈਨ ਸਾਹਿਬ ਹੀ, ਉਹਨਾਂ ਨੂੰ ਅੱਜ 15 ਸਾਲ ਹੋ ਗਏ ਪੂਰੇ ਹੋਇਆਂ ਨੂੰ, ਉਹਨਾਂ ਨਾਲ ਵੀ ਇਹ ਕੇਸ ਬਣਿਆ, ਹਾਲੀ ਤੱਕ ਪੁਲਿਸ ਨੇ ਕੋਈ ਨਿਆਂ ਨਹੀਂ ਦਿੱਤਾ। ਹਸਪੀਟਲ ਲੈ ਕੇ ਗਏ ਹਸਪੀਟਲ ਲੈ ਗਏ ਚਾਚਾ ਜੀ
ਪਰਿਵਾਰ ਧਰਨਾ ਕਦ ਤੱਕ ਦੇ ਰਿਹਾ?
ਵੀਰ ਜੀ, ਜਦੋਂ ਤੱਕ ਫੜੇ ਨਹੀਂ ਜਾਂਦੇ ਉਦੋਂ ਤੱਕ ਸਾਰੇ ਇੱਥੇ ਧਰਨਾ ਦੇਵਾਂਗੇ ਸ਼ਾਂਤੀ।
ਨੂੰ ਬਾਈਕ ਤੇ, ਵੀਰ ਜੀ ਬਾਈਕ ਤੇ ਬਹਾ ਕੇ ਲੈ ਗਏ ਆ ਜਿਨ੍ਹਾਂ ਦੀ ਡੈਥ ਹੋਈ ਆ। ਚੰਗੇ ਭਲੇ ਮੋਟਰਸਾਈਕਲ ਤੇ ਬਹਿ ਕੇ ਪਿੱਛੇ ਗਏ ਆ। ਸਰਕਾਰੀ ਹਸਪੀਟਲ ਪਹਿਲਾਂ ਥਾਣੇ ਗਏ ਆ, ਥਾਣੇ ਵਾਲਿਆਂ ਦੇ ਜੀ ਉੱਥੇ ਲੈ ਜਾਓ। ਸਰਕਾਰੀ ਹਸਪੀਟਲ ਗਏ ਆ, ਉੱਥੇ ਜਾ ਕੇ ਬੈਠੇ ਅੱਧਾ ਘੰਟਾ, ਕਿਸੇ ਡਾਕਟਰ ਨੇ ਕੋਈ ਨਰਸ ਨੇ ਬਾਤ ਨਹੀਂ ਪੁੱਛੀ। ਇੰਨਾ ਸਿਸਟਮ ਖਰਾਬ ਆ। ਜੇ ਪੁੱਛੀ ਪੁੱਛੀ ਜਿੰਨੇ ਚਿਰ ਨੂੰ ਬਾਅਦ ਚ ਆਂਦੇ ਜੀ ਇਹੋ ਜੀ ਬਲੀਡਿੰਗ ਹੋ ਕੇ ਇਹਨਾਂ ਨੂੰ ਅਟੈਕ ਆ ਗਿਆ। ਗੁੱਟ ਵੱਢਿਆ, ਨਾਲ ਹੀ ਦੂਜੀ ਆਪਸ਼ਨ ਲਾਈ ਜਾਂਦੇ ਆ ਅਟੈਕ। ਅਟੈਕ ਕਿੱਥੋਂ ਹੋ ਗਿਆ ਮਰੀਜ਼ ਨੂੰ? ਸ਼ਰੇਆਮ ਗੁੱਟ ਵੱਢ ਕੇ ਚਲ ਗਏ, ਨਸ ਕੱਟੀ ਗਈ, ਉਹਦੇ ਕਰਕੇ ਮਰ ਗਿਆ ਤੇ ਅਟੈਕ ਦੀ ਆਬਜੈਕਸ਼ਨ ਲਾਈ।
ਇਹ ਵੀ ਹੱਥ ਤੇ ਵਾਰ ਹੋਇਆ,
ਹਾਂਜੀ, ਮੇਰਾ ਅੰਗੂਠਾ ਲਾਹਿਆ ਉਹਨਾਂ ਨੇ। ਅੰਗੂਠਾ, ਹਾਂ, ਵੱਖਰਾ ਵੱਖਰਾ ਨਹੀਂ, ਬਿਲਕੁਲ ਮੈਂ ਮੰਨ ਲਿਆ, ਇਹ ਸਟਿਚਿੰਗ ਹੋਈ ਆ ਹੁਣ ਅੰਗੂਠੇ ਤੇ।
ਵੱਖਰਾ ਹੋ ਗਿਆ। ਹੋਰ ਕਿਸ ਕਿਸ ਤੇ ਉਹਨਾਂ ਨੇ ਵਾਰ ਕੀਤੇ?
ਚਾਚਾ ਜੀ ਦੇ ਲੜਕੇ ਤੇ ਵਾਰ ਕੀਤੇ ਆ, ਉਹ ਵੀ ਐਡਮਿਟ ਆ। ਠੀਕ ਆ ਜੀ। ਇੱਕ ਹੋਰ ਕਿਸੇ ਤੇ ਤੇ ਕੀ ਵਾਰ ਕਰਨੇ, ਜੇ ਕਹਿੰਦੇ ਜੇ ਤੁਹਾਨੂੰ ਤਲਵਾਰ ਵਿਖਾ ਦਿੰਨੇ, ਸਭ ਕੁਝ ਵਿਖਾ ਦਿੰਨੇ ਆ। ਇੰਨਾ ਮਤਲਬ ਗੁੱਸੇ ਨਾਲ ਪਹਿਲਾਂ ਮੈਂ ਉਹਨਾਂ ਨੂੰ ਕਹਿਣਾ ਭਰਾਵਾ ਜਾਣ ਦੋ, ਜਾਣ ਦੋ, ਚਲ ਗਏ। ਫੇਰ ਐਂਡ ਤੇ ਆ ਕੇ ਉਹਨਾਂ ਨੇ ਵਾਰ ਕੀਤੇ ਆ। ਜੇ ਹਾਂ ਹਸਪੀਟਲ 'ਚ ਵੀ ਸਿਸਟਮ ਹੁੰਦਾ ਨਾ ਤੇ ਅੱਜ ਸਾਡਾ ਚਾਚਾ ਬਚ ਜਾਣਾ ਜੀ। ਹਸਪੀਟਲ ਵੀ ਮਤਲਬ ਕਿ ਟ੍ਰੀਟਮੈਂਟ ਦੇ ਦਿੰਦੇ। ਉਸ ਤੋਂ ਬਾਅਦ ਤੁਸੀਂ ਮੰਨੋਗੇ, ਜਦੋਂ ਉਹਨਾਂ ਦੀ ਡੈਥ ਹੋ ਗਈ ਉਦੋਂ ਗਲੂਕੋਜ਼ ਲਾਇਆ, 2 ਘੰਟੇ 2.5 ਘੰਟੇ ਗਲੂਕੋਜ਼ ਨਹੀਂ ਕਿਸੇ ਨੇ ਲਾਇਆ ਮਰੇ ਬੰਦੇ ਦੀ, ਉਹਨੂੰ ਗਲੂਕੋਜ਼ ਲਾਇਆ ਆ। ਦੱਸੋ ਜੀ, ਬੰਦਾ ਪੂਰਾ ਹੋ ਗਿਆ, ਗਲੂਕੋਜ਼ ਹਾਲੀ ਵੀ ਟੰਗਿਆ। ਕਿਸੇ ਕੋਲ ਇੰਨਾ ਟਾਈਮ ਨਹੀਂ ਹੈਗਾ ਏਸੀ 'ਚ ਉੱਠ ਕੇ ਆਉਂਦਾ ਕਿ ਵੇਖ ਹੀ ਲਈਏ ਕਿ ਕਿਸੇ ਦੀ ਡੈਥ ਹੋਈ ਤੇ ਉਹਦਾ ਗਲੂਕੋਜ਼ ਹੀ ਲਾ ਦਈਏ।
ਪੁਲਿਸ ਨੇ 48 ਘੰਟੇ ਦਿੱਤੇ ਆ।
ਹਾਂਜੀ, 48 ਘੰਟੇ ਦਿੱਤੇ।
ਹੁਣ ਕਦ ਤੱਕ ਇਹ ਧਰਨਾ ਜਾਰੀ ਰਹੇ?
ਭਾਜੀ ਧਰਨਾ ਹਾਲੀ ਤੇ ਇਦਾਂ ਹੀ ਜਾਰੀ ਜੇ। ਬਾਕੀ ਜਦੋਂ ਮੇਰੇ ਵੀਰ ਭਰਾ ਸਾਰੇ ਮੇਰੇ ਨਾਲ ਜਿੰਨਾ ਸਾਥ ਦਿੱਤਾ, ਜਿੰਨਾ ਚਿਰ ਇਹ ਕਹੂਗੇ ਆਪਾਂ ਇਹਨਾਂ ਦੇ ਨਾਲ ਸਹਿਮਤ ਆ, ਜਦੋਂ ਇਹ ਆਵਾਜ਼ ਦਊਗੇ ਆਪਾਂ ਉਦੋਂ ਉੱਠਾਂਗੇ, ਆਪਾਂ ਇਹਨਾਂ ਤੋਂ ਬਿਨਾਂ ਨਹੀਂ ਉੱਠ ਸਕਦੇ।
ਅੱਜ ਪੱਟੀ ਵਿਖੇ ਬਾਅਦ ਦੁਪਹਿਰ ਜੋ ਨਿਹੰਗ ਸਿੰਘਾਂ ਦੇ ਬਾਣੇ ਚ ਆਏ, ਜਿਨ੍ਹਾਂ ਵੱਲੋਂ ਇੱਕ ਪਰਿਵਾਰ ਤੇ ਹਮਲਾ ਕੀਤਾ ਗਿਆ ਔਰ ਇੱਕ ਦੀ ਮੌਤ ਹੋਈ ਹੈ ਤੇ ਬਾਕੀ ਦੋ ਜ਼ਖਮੀ ਹੋਏ ਨੇ। ਫਿਲਹਾਲ ਪਰਿਵਾਰ ਦੇ ਵੱਲੋਂ ਗਾਂਧੀ ਸਾਧ ਚੌਂਕ ਵਿਖੇ ਧਰਨਾ ਲਾਇਆ ਗਿਆ, ਪਰ ਜਿੱਥੇ ਇਹ ਵਾਰਦਾਤ ਹੋਈ ਹੈ, ਜਿੱਥੇ 5 ਤੋਂ 7 ਵਿਅਕਤੀ ਇਸ ਮੁਹੱਲੇ ਪ੍ਰੇਮ ਨਗਰ ਵਾਰਡ ਨੰਬਰ 6 ਪੱਟੀ 'ਚ ਦਾਖਲ ਹੋਏ ਨੇ, ਉਹ ਪੂਰਾ ਮੁਹੱਲਾ ਦਿਖਾ ਦਈਏ ਤਾਂ ਸਾਰਾ ਜੋ ਰਸਤਾ ਹੈ ਉਹ ਇਸ ਵੇਲੇ ਲਹੂ ਨਾਲ ਭਰਿਆ ਹੋਇਆ ਹੈ। ਜੋ ਘਟਨਾ ਹੋਈ ਹੈ ਤਾਂ ਨਿਹੰਗ ਸਿੰਘ ਬਾਣੇ ਚ ਆਏ ਉਹ ਵਿਅਕਤੀਆਂ ਵੱਲੋਂ ਲਗਾਤਾਰ ਹਮਲਾ ਕੀਤਾ ਗਿਆ, ਵਾਰ ਕੀਤੇ ਗਏ, ਜਿਸ ਤੋਂ ਬਾਅਦ ਕੀ ਤਿੰਨ ਜਿਹੜੇ ਪਰਿਵਾਰ ਦੇ ਜੀ ਜ਼ਖਮੀ ਹੋਏ ਨੇ, ਹਸਪਤਾਲ ਤੱਕ ਜਾਂਦੇ ਦੋ ਜਿਹੜੇ ਨੇ ਇਲਾਜ ਦੌਰਾਨ ਬਚੇ ਆ ਔਰ ਬਾਕੀ ਇੱਕ ਦੀ ਜਿਹੜੀ ਮੌਤ ਹੋ ਚੁੱਕੀ ਹੈ। ਸੋ ਇਹ ਸ਼ੀਸ਼ਾ ਉਸ ਵਿਅਕਤੀਆਂ ਦਾ ਗੱਡੀ ਦਾ ਟੁੱਟਿਆ ਜੋ ਇਨੋਵਾ ਤੇ ਸਵਾਰ ਹੋ ਕੇ ਇੱਥੇ ਪਹੁੰਚੇ ਸੀ ਔਰ ਗੱਡੀ ਇੱਥੇ ਲਾਈ ਹੋਈ ਸੀ, ਤਾਂ ਪਰਿਵਾਰ ਨੇ ਆਪਣੀ ਜਾਨ ਬਚਾਉਣ ਵਾਸਤੇ ਇੱਟਾਂ ਰੋੜੇ ਮਾਰ ਕੇ ਇੱਥੇ ਪਹੁੰਚ ਕੇ ਆਪਣੀ ਜਾਨ ਬਚਾਈ ਹੈ ਔਰ ਉਹਨਾਂ ਨੂੰ ਇਸ ਜਗ੍ਹਾ ਤੋਂ ਬਾਹਰ ਕੱਢਿਆ। ਫਿਲਹਾਲ ਪੁਲਿਸ ਨੇ ਕਿਹਾ ਕਿ ਅਸੀਂ 48 ਘੰਟਿਆਂ ਦੇ ਵਿੱਚ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ। ਤੁਹਾਨੂੰ ਅਸੀਂ ਪਰਿਵਾਰਕ ਮੈਂਬਰਾਂ ਦਾ ਵੀ ਜਿਹੜਾ ਪੱਖ ਹੈ ਉਹ ਸੁਣਾ ਦਿੰਨੇ ਆ, ਜਿੱਦਾਂ ਘਰ ਦੇ ਵਿੱਚ ਦਾਖਲ ਹੋ ਕੇ ਉਹਨਾਂ ਵਿਅਕਤੀਆਂ ਦੇ ਵੱਲੋਂ ਅੰਜਾਮ ਦਿੱਤਾ ਗਿਆ ਇਸ ਘਟਨਾ ਨੂੰ। ਸੋ ਦਿਨ ਦਿਹਾੜੇ, ਔਰ ਪਰਿਵਾਰ ਨੇ ਇਹ ਵੀ ਇਲਜ਼ਾਮ ਲਾਇਆ ਕਿ ਸਾਡੇ ਤੋਂ ਧੱਕੇ ਨਾਲ ਪੈਸੇ ਮੰਗਦੇ ਰਹੇ ਨੇ, ਅਸੀਂ ਪੈਸੇ ਦੇਣ ਤੋਂ ਮਨਾ ਕੀਤਾ ਤਾਂ ਘਰ ਆ ਕੇ ਸਾਡੇ ਤੇ ਹਮਲਾ ਕਰ ਦਿੱਤਾ ਗਿਆ। ਸੋ ਫਿਲਹਾਲ ਪਰਿਵਾਰਕ ਮੈਂਬਰ ਇਸ ਵੇਲੇ ਘਰ ਦੇ ਵਿੱਚ ਹੀ ਮੌਜੂਦ ਹੈ ਔਰ ਪਰਿਵਾਰ 'ਚ ਸੱਥਰ ਵਿਛੇ ਹੋਏ ਆ। ਪੂਰਾ ਮਾਮਲਾ ਕੀ ਹੋਇਆ ਉਹ ਵੀ ਜਾਣ ਲੈਂਦੇ ਆ। ਮਾਤਾ ਜੀ, ਤੁਹਾਡੇ ਵੱਲ ਹੋਇਆ ਜੀ ਇਹ?
ਹਾਂਜੀ।
ਤੁਹਾਡਾ ਘਰ ਹੈ?
ਹਾਂਜੀ, ਮੈਂ ਸਾਡੇ ਨਾਲ ਦੇ।
ਕਿੰਨੇ ਵਜੇ ਆਏ ਸੀਗੇ ਸਾਰੇ?
ਪਤਾ ਨਹੀਂ ਮੈਨੂੰ ਪਤਾ, ਮੈਂ ਤਾਂ 12:30 ਵਜੇ ਆਈ ਤੇ ਲੜਾਈ ਹੋ ਹਟੀ ਸੀ। ਹਾਂ, ਸਾਡਾ ਘਰ ਉਸ ਗਲੀ 'ਚ ਤੇ ਮੈਂ ਜਦੋਂ ਆਈ ਨਾ ਤਾਂ ਲੜਾਈ ਪਤ ਹੋ ਕੇ ਹਟ ਗਈ ਸੀ।
ਬਿਲਕੁਲ, ਪਰਿਵਾਰਕ ਮੈਂਬਰਾਂ ਨਾਲ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਘਰ ਦੇ ਵਿੱਚ ਵੜਨ ਦੀ ਇਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਸੀ। ਸੋ ਘਰ ਦੇ ਜੀ ਇਸ ਬਾਰੇ ਕੀ ਕਹਿੰਦੇ, ਉਹਨਾਂ ਦਾ ਪੱਖ ਲੈਣ ਵਾਸਤੇ ਪਹੁੰਚੇ ਆ। ਬਾਈ ਜੀ, ਤੁਹਾਡੇ ਇੱਥੇ ਇਸ ਘਰ ਵਿੱਚ ਵੜ ਕੇ ਕੋਸ਼ਿਸ਼ ਹੋਈ ਹੈ? ਤੁਹਾਡਾ ਆਪਣਾ ਘਰ ਹੈ?
ਹਾਂਜੀ। ਨਹੀਂ, ਮੈਂ ਜਵਾਈ ਉਹਨਾਂ ਦਾ।
ਅੱਛਾ ਜੀ, ਹੋਇਆ ਕੀ ਮਾਮਲਾ ਪਤਾ ਲੱਗਿਆ ਪੂਰਾ?
ਨਹੀਂ, ਮੈਨੂੰ ਨਹੀਂ ਪਤਾ, ਮੈਂ ਲੇਟ ਆਇਆ। ਮਤਲਬ ਇਹ ਤੋਂ ਪਹਿਲਾਂ ਝਗੜਾ ਹੀ ਹੋਇਆ ਕੋਈ। ਇੱਥੇ ਆਣ ਕੇ ਨਿਹੰਗ ਸਿੰਘ ਸੱਤ ਜਣੇ ਆਣ ਕੇ ਕਿਰਪਾਨਾਂ ਮਾਰ ਕੇ ਗਏ।
ਇਸੇ ਘਰ 'ਚ ਦਾਖਲ ਹੋਈ ਸੀ। ਸੋ ਇਸੇ ਘਰ ਦੇ ਵਿੱਚ ਦਾਖਲ ਹੋ ਕੇ ਨਿਹੰਗ ਸਿੰਘਾਂ ਦੇ ਵੱਲੋਂ ਪਹਿਲਾਂ ਗੱਲਬਾਤ ਕੀਤੀ ਗਈ, ਜੋ ਅਸੀਂ ਵੀਡੀਓ ਦੇਖ ਪਾ ਰਹੇ ਹਾਂ। ਬਾਕੀ ਪਰਿਵਾਰਕ ਮੈਂਬਰ ਇੱਥੇ ਮੌਕੇ ਤੇ ਪਹੁੰਚੇ ਹੋਏ ਨੇ। ਸੋ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਪਰਿਵਾਰਕ ਮੈਂਬਰ ਇਸ ਮੌਕੇ ਕੀ ਕਹਿ ਰਹੇ ਆ। ਸੋ ਇਹ ਜਿਹੜੀ ਘਟਨਾ ਹੋਈ ਹੈ ਬਾਅਦ ਦੁਪਹਿਰ ਦੀ ਹੋਈ ਹੈ, ਜਿੱਥੇ ਕਿ ਘਰ ਦੇ ਵਿੱਚ ਤਾਂ ਸਹਿਮ ਦਾ ਮਾਹੌਲ ਬਣਿਆ ਹੀ ਹੈ, ਪਰ ਆਸ-ਪਾਸ ਦੇ ਇਲਾਕੇ ਦੇ ਵਿੱਚ ਵੀ ਪੂਰੀ ਇਹ ਸਨਸਨੀ ਫੈਲੀ ਹੋਈ ਹੈ। ਪਰਿਵਾਰ ਦੇਖ ਸਕਦੇ ਹਾਂ ਕਿ ਪੂਰੇ ਮੰਦੇ ਹਾਲਾਤਾਂ 'ਚ ਹੈ ਔਰ ਪੁਲਿਸ ਤੋਂ ਇਹ ਪੁਰਜ਼ੋਰ ਬੇਨਤੀਆਂ ਕਰ ਰਿਹਾ ਕਿ ਜਲਦੀ ਉਹਨਾਂ ਤੇ ਜਿਹੜੀ ਹੈ ਕਾਰਵਾਈ ਹੋਵੇ ਤਾਂ ਜੋ ਉਹ ਸਲਾਖਾਂ ਪਿੱਛੇ ਹੋਣ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਦੇ ਹਾਂ। ਕੀ ਨਾਮ ਤੁਹਾਡਾ ਜੀ?
ਮੈਂ ਤਾਂ ਬੇਟੀ ਹਾਂ ਉਹਨਾਂ ਦੀ ਸਰ। ਮੈਨੂੰ ਤਾਂ ਸਰ ਫੋਨ ਆਇਆ ਵਾ ਕਿ ਇਦਾਂ ਮਤਲਬ ਆਪਣੇ ਘਰ ਭਾਬੀ ਦਾ ਕਿ ਕੋਈ ਅਣਜਾਣ ਬੰਦੇ ਸੀਗੇ, ਮਤਲਬ ਸਿੱਖ ਸੀਗੇ ਨਿਹੰਗ, ਤੇ ਇਦਾਂ ਘਰ ਆਏ ਨੇ ਤੇ ਮਤਲਬ ਦੀਦੀ ਮੈਂ ਤੇ ਇਕੱਲੀ ਸੀਗੀ ਘਰ, ਕੋਈ ਘਰ ਨਹੀਂ ਸੀ ਹੈਗਾ। ਨੀਚੇ ਉਹਨਾਂ ਮਤਲਬ ਡੋਰ ਸਾਡਾ ਵੈਸੇ ਹੀ ਖੁੱਲਾ ਸੀਗਾ, ਪਾਪਾ ਕਿਤੇ ਬਾਹਰ ਗਏ ਸੀਗੇ ਤੇ ਉਹ ਸਿੱਧਾ ਹੀ ਅੰਦਰ ਆ ਕੇ, ਨੀਚੇ ਸਾਡਾ ਡਰਾਇੰਗ ਰੂਮ ਹੈ, ਨੀਚੇ ਆ ਕੇ ਉਹ ਬੈਠ ਗਏ ਨੇ। ਜਦੋਂ ਇਹਨਾਂ ਨੇ ਸੁਣਿਆ ਮੇਰੇ ਭਾਬੀ ਜੀ ਨੇ, ਤੇ ਫਿਰ ਇਹਨਾਂ ਨੇ ਜਾ ਕੇ ਨੀਚੇ ਪੁੱਛਿਆ ਕਿ ਮਤਲਬ ਕੌਣ ਹੈ ਨੀਚੇ, ਹਨਾ, ਆਵਾਜ਼ ਦਿੱਤੀ ਆ। ਤੇ ਮਤਲਬ ਇਹਨਾਂ ਨਾਲ ਵੀ ਬੋਲਣ ਲੱਗ ਪਏ ਕਿ ਜੋ ਕੁਝ ਹੈਗਾ ਵਾ ਤੇ ਤੁਸੀਂ ਸਾਰਾ ਕੁਝ ਕੱਢ ਦਿਓ ਜੋ ਵੀ ਤੁਹਾਡੇ ਘਰੋਂ, ਨਹੀਂ ਤਾਂ ਅਸੀਂ ਤੁਹਾਡੇ ਘਰ ਦਾ ਬੁਰਾ ਹਾਲ ਕਰਕੇ ਜਾਵਾਂਗੇ, ਤੋੜ ਭੰਨ ਕਰਕੇ ਜਾਵਾਂਗੇ। ਅੱਗੋਂ ਤਲਵਾਰਾਂ ਦਿਖਾਉਣ ਲੱਗ ਪਏ। ਇੰਨੀ ਦੇਰ 'ਚ ਹੀ ਮੇਰੇ ਪਾਪਾ ਵੀ ਆ ਗਏ ਨੇ ਬਾਹਰੋਂ। ਬਸ ਫਿਰ ਤੁਹਾਨੂੰ ਪਤਾ ਹੀ ਸੀ ਕਿ ਜਦੋਂ ਆਏ ਤਾਂ ਫਿਰ ਹੋਣਾ ਹੀ ਸੀ, ਆਪਸ 'ਚ ਉਹਨਾਂ ਦਾ ਝਗੜਾ ਹੋਣਾ ਸ਼ੁਰੂ ਹੋ ਗਿਆ। ਬਟ ਇਹਨਾਂ ਦੇ ਹੱਥ 'ਚ ਕੁਛ ਨਹੀਂ ਸੀ ਮੇਰੀ ਫੈਮਿਲੀ ਦੇ, ਤੇ ਉਹ ਪੂਰੇ ਹਥਿਆਰ, ਕਿਰਪਾਨਾਂ, ਮਤਲਬ ਸਾਰਾ ਕੁਝ ਹੀ ਲੈ ਕੇ ਆਏ ਜੀ।
ਤੁਹਾਡੇ ਫਾਦਰ ਸਾਹਿਬ ਸੀਗੇ ਜਿਨ੍ਹਾਂ ਦੇ
ਹਾਂਜੀ ਸਰ, ਮੇਰੇ ਫਾਦਰ ਸਾਹਿਬ ਸੀ। ਤੇ
ਹੋਰ ਕਿੰਨਾ ਤੇ ਵਾਰ ਹੋਇਆ, ਕੌਣ ਜ਼ਖਮੀ ਹੋਏ ਨੇ?
ਇੱਕ ਮੇਰਾ ਬ੍ਰਦਰ ਕਰਨ ਕੁਮਾਰ, ਤੇ ਇੱਕ ਮੇਰਾ ਮਤਲਬ ਤਾਇਆ ਜੀ ਦਾ ਬੇਟਾ ਹੈ ਅਮਨ ਕੁਮਾਰ। ਫਿਰ ਪਾਪਾ ਨੇ ਉਹਨਾਂ ਨੂੰ ਫੋਨ ਕੀਤਾ ਨਾ ਕਿ ਇੱਦਾਂ ਇੱਦਾਂ ਘਰ ਮਤਲਬ ਪਤਾ ਨਹੀਂ ਕੌਣ ਆ ਕੇ ਤੇ ਇੱਦਾਂ ਮਤਲਬ ਸ਼ੋਰ ਮਚਾਉਂਦੇ ਪਏ ਆ। ਉਹਨਾਂ ਨੇ ਫਿਰ ਕਾਲ ਕਰਕੇ ਬੁਲਾ ਲਿਆ। ਬੁਲਾ ਲਿਆ ਤੇ ਉਹ ਫਿਰ ਗੱਲ ਮਤਲਬ ਆਪਸ 'ਚ ਇਹਨਾਂ ਦੀ ਹੁੰਦੀ, ਉਹ ਇਹਨਾਂ ਨੂੰ ਬਹੁਤ ਜ਼ਿਆਦਾ ਮਤਲਬ ਧੱਕਾ ਮਾਰਦੇ ਰਹੇ। ਇਹ ਵੀ ਕਹਿੰਦੇ ਰਹੇ ਕਿ ਇਹ ਤੁਹਾਨੂੰ ਮਾਰ ਦੇਣਾ ਵਾ, ਤੁਸੀਂ ਜੋ ਕੁਛ ਹੈਗਾ ਘਰੋਂ ਕੱਢੋ, ਘਰੋਂ ਕੱਢੋ। ਉਹ ਫਿਰ ਵਿਚਾਰਿਆਂ ਨੇ ਆਪਣੇ ਬਚਾਅ ਕਰਨ ਲਈ ਨਾ ਇਹਨਾਂ ਨੂੰ ਮਤਲਬ ਬਾਹਰ ਵੱਲ ਦੀ ਲੈ ਕੇ ਗਏ ਨੇ। ਉਹ ਅੰਦਰ ਨੂੰ ਧੱਕਦੇ ਸੀਗੇ ਸਾਡੀ ਫੈਮਿਲੀ ਨੂੰ ਤੇ ਇਹ ਬਾਹਰ ਨੂੰ ਕੱਢਦੇ ਸੀਗੇ। ਬਾਹਰ ਨੂੰ ਕੱਢਦੇ ਕੱਢਦੇ ਕਹਿੰਦੇ, ਅਸੀਂ ਤੁਹਾਨੂੰ ਨਾ ਦੱਸਦੇ ਹਾਂ ਹੁਣੇ, ਅਸੀਂ ਤੁਹਾਨੂੰ ਦੱਸਦੇ ਹਾਂ। ਤੇ ਉਹ ਅੱਗੇ ਲੱਗ ਕੇ ਜਿਹੜੇ ਨਿਹੰਗ ਸੀ ਉਹ ਭੱਜ ਗਏ। ਭੱਜ ਗਏ ਤੇ ਉਹ ਗੱਡੀ ਚੋਂ I think ਕਿ ਉਹਨਾਂ ਕੋਲ ਕੋਈ ਹੋਰ ਹਥਿਆਰ ਹੋਣਗੇ ਜਾਂ ਕੋਈ ਰਫਲ ਹੋਏਗੀ ਜਾਂ ਕੁਝ ਵੀ ਹੋਏਗਾ, ਉਹ ਮਤਲਬ ਉਹ ਲੈਣ ਲਈ ਭੱਜੇ ਨੇ। ਇਹ ਆਪਣਾ ਬਚਾਅ ਕਰਨ ਲਈ ਉਹਨਾਂ ਦੇ ਪਿੱਛੇ ਗਏ ਨੇ, ਠੀਕ ਹੈ, ਕਿ ਮਤਲਬ ਕੋਈ ਹਥਿਆਰ ਨਾ ਲੈ ਕੇ ਆਉਣ ਕਿ ਸਾਨੂੰ ਤੁਰੰਤ ਫਾਇਰਿੰਗ ਵੀ ਕਰ ਸਕਦੇ ਸੀ, ਕੁਝ ਵੀ ਉਹ ਕਰ ਸਕਦੇ ਸੀ। ਜਿੱਦਾਂ ਕਿ ਉਹ ਸਾਡੇ ਘਰ ਮਤਲਬ ਆਏ ਸੀ ਕਿ ਪੂਰਾ ਪਤਾ ਨਹੀਂ ਕੀ ਮੂਡ ਬਣਾ ਕੇ ਆਏ ਕਿ ਇਹਨਾਂ ਦਾ ਕੋਈ ਜੀ ਛੱਡਣਾ ਹੀ ਨਹੀਂ। ਮਤਲਬ ਸਾਡਾ ਛੋਟਾ ਜਿਹਾ ਬੱਚਾ, ਮੇਰੀ ਭਾਬੀ, ਬਸ ਦੋਨੇ ਹੀ ਘਰ ਸੀ, ਹੋਰ ਕੋਈ ਨਹੀਂ ਸੀ ਹੈਗਾ।
ਜ਼ਖਮੀ ਹਾਲਤ ਸਾਰੇ ਬਾਹਰ ਤੱਕ ਗਏ ਨੇ, ਪੂਰਾ ਖੂਨ ਡੁੱਲਿਆ ਹੋਇਆ।
ਸਰ, ਉਹ ਸਾਹਮਣੇ ਚੌਂਕ ਦੇ ਵਿੱਚ ਉਹਨਾਂ ਨੇ ਜਾ ਕੇ ਕਿਰਪਾਨਾਂ ਕੱਢੀਆਂ ਵਾ, ਫਿਰ ਉਹਨਾਂ ਨੇ ਮੇਰੇ ਪਾਪਾ ਦਾ ਇੱਥੋਂ ਹੱਥ ਵੱਢਤਾ ਵਾ। ਉਹ ਬਲੱਡ ਇੰਨਾ ਕੁ ਜ਼ਿਆਦਾ ਨਿਕਲਿਆ ਕਿ ਤੁਸੀਂ ਉੱਥੇ ਜਾ ਕੇ ਵੇਖ ਸਕਦੇ ਹੋ ਕਿ ਉਹ ਸੜਕ ਕਿੱਦਾਂ ਹੋਈ ਪਈ ਆ। ਹਸਪੀਟਲ ਲਿਜਾਂਦਿਆਂ ਲਿਜਾਂਦਿਆਂ ਮੈਂ ਕਹਿ ਨਹੀਂ ਸਕਦੀ ਕਿ ਕੀ ਹੋਇਆ।
ਤੁਹਾਡੇ ਬ੍ਰਦਰ ਸੀਗੇ?
ਨਹੀਂ ਜੀ, ਮੈਂ ਤੇ ਰਿਸ਼ਤੇਦਾਰ ਹਾਂ ਤੇ ਬਾਅਦ ਚ ਪਤਾ ਲੈਣ ਆਏ ਆ। ਮਤਲਬ ਜਦੋਂ ਪਤਾ ਲੱਗਾ ਵੀ ਇਸ ਤਰ੍ਹਾਂ ਮਤਲਬ ਲੜਾਈ ਹੋ ਗਈ ਤੇ ਇਹਨਾਂ ਨੂੰ ਮਾਰ ਘੱਤਿਆ ਵਾ। ਅਸੀਂ ਤੇ ਬਸ ਕੁਛ ਲੜਾਈ ਵੇਖੀ ਨਹੀਂ ਤੇ ਆਪਣੀ ਬੇਟੀ ਦਾ ਜਦੋਂ ਸੁਣੀ ਆ, ਆਪਣੀ ਉਹਦੀ ਵੀਡੀਓ ਵੇਖੀ ਆ, ਤਾਂ ਉਸ ਹਿਸਾਬ ਨਾਲ ਹੀ ਤੇ ਘਰੋਂ ਭੱਜ ਕੇ ਆ ਗਏ।
ਪੂਰਾ ਮੰਦੇ ਹਾਲਾਤ ਪਰਿਵਾਰ ਸੱਥਰ ਵਿੱਚ ਹੋਏ ਆ। ਇਸ ਵੇਲੇ ਸਾਰਿਆਂ ਦੇ ਅੱਖਾਂ 'ਚ ਹੰਝੂ ਹੈ ਜੋ ਅੱਜ ਇਹ ਵਾਰਦਾਤ ਹੋਈ ਹੈ। ਪੁਲਿਸ ਦੇ ਵੱਲੋਂ ਵੀ ਅਲਟੀਮੇਟਮ ਦਿੱਤਾ ਗਿਆ ਕਿ ਜਲਦੀ ਉਹਨਾਂ ਦੀ ਗ੍ਰਿਫਤਾਰੀ ਹੋਏਗੀ, ਪਰ ਜੋ ਪੂਰਾ ਮੁਹੱਲਾ ਅਸੀਂ ਤੁਹਾਨੂੰ ਦਿਖਾਇਆ ਔਰ ਰਸਤੇ 'ਚ ਆਉਂਦੇ ਜੋ ਵੀ ਤਸਵੀਰਾਂ ਦਿਖਾਈਆਂ ਨੇ, ਉਹ ਇਸ ਤਰ੍ਹਾਂ ਲੱਗ ਰਹੀਆਂ ਜਿਵੇਂ ਕਿ ਬਹੁਤ ਵੱਡਾ ਇੱਥੇ ਕੋਈ ਮੁਕਾਬਲਾ ਹੋਇਆ ਹੋਵੇ। ਪਰ ਉਸੇ ਤਰ੍ਹਾਂ ਹੀ ਲਗਾਤਾਰ ਜੋ ਨਿਹੰਗ ਸਿੰਘ ਬਾਣੇ 'ਚ ਆਏ ਸੀ ਜੋ ਵਿਅਕਤੀ, ਉਹਨਾਂ ਦੇ ਵੱਲੋਂ ਲਗਾਤਾਰ ਵਾਰ ਕੀਤੇ ਗਏ ਆ ਪਰਿਵਾਰ ਦੇ ਉੱਤੇ ਔਰ ਪਰਿਵਾਰ ਦੇ ਇੱਕ ਜੀ ਜਿਨ੍ਹਾਂ ਦੀ ਮੌਤ ਹੋਈ ਹੈ ਔਰ ਬਾਕੀ ਦੋ ਜ਼ਖਮੀ ਹੋਏ ਨੇ। ਫਿਲਹਾਲ ਪਰਿਵਾਰ ਜੋ ਗਾਂਧੀ ਸੱਤ ਚੌਂਕ ਪੱਟੀ ਵਿਖੇ ਧਰਨੇ ਤੇ ਬੈਠਾ ਹੋਇਆ ਔਰ ਜਦ ਤੱਕ ਪੁਲਿਸ ਕਾਰਵਾਈ ਨਹੀਂ ਕਰਦੀ, ਉਦੋਂ ਤੱਕ ਪਰਿਵਾਰ ਦਾ ਕਹਿਣਾ ਕਿ ਅਸੀਂ ਇੱਥੋਂ ਨਹੀਂ ਹਿੱਲਾਂਗੇ। ਸੋ ਪਰਿਵਾਰ ਨਾਲ ਅਸੀਂ ਜਦੋਂ ਗੱਲ ਵੀ ਕਰ ਰਹੇ ਹਾਂ ਤਾਂ ਗੱਲਬਾਤ ਕਰਨੀ ਵੀ ਔਖੀ ਲੱਗਦੀ ਹੈ, ਕਿਉਂਕਿ ਇਸ ਮੌਕੇ ਜਿਹੜੇ ਸ਼ਬਦ ਨੇ ਉਹ ਵੀ ਘੱਟ ਪੈ ਜਾਂਦੇ ਆ। ਸੋ ਬੁਰਾ ਹਾਲ ਜਿਹੜਾ ਹੈ ਉਹ ਹੋਇਆ ਹੋਇਆ। ਬਾਕੀ ਪੁਲਿਸ ਦੇ ਵੱਲੋਂ ਕਾਰਵਾਈ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ ਔਰ ਮਾਮਲਾ ਜਿਹੜਾ ਦਰਜ ਹੈ ਪੁਲਿਸ ਕਰ ਰਹੀ ਹੈ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਪੱਟੀ।